ਭਾਜੀ ਸਾਹਮਣੇ ਹੋ।
ਨਿਹਾਲ।
ਭਾਜੀ ਸਾਹਮਣੇ ਹੋ ਜਾਈਏ ਜਰਾ।
ਬੋਲੇ ਸੋ ਨਿਹਾਲ।
ਆ ਇੱਧਰੋਂ ਜਰਾ।
ਔਰ ਮੈਂ ਰਿਣੀ ਆ ਸਤਿਕਾਰਯੋਗ ਛੋਟੀਆਂ ਵੱਡੀਆਂ ਭੈਣਾਂ ਮਾਤਾਵਾਂ ਦਾ, ਜਿਹੜੀਆਂ ਖਾਸ ਤੌਰ ਤੇ ਆਪਣੇ ਬੱਚਿਆਂ ਨੂੰ, ਵੀਰਾਂ ਨੂੰ, ਛੋਟੇ ਭਰਾਵਾਂ ਨੂੰ ਅਸੀਸ ਆਸ਼ੀਰਵਾਦ ਦੇਣ ਲਈ ਆਈਆਂ ਨੇ। ਮੈਂ ਸਪੈਸ਼ਲ ਇਹਨਾਂ ਦਾ ਧੰਨਵਾਦ ਕਰਦਾ। ਔਰ ਦਿਲ ਦੀਆਂ ਗਹਿਰਾਈਆਂ ਚੋਂ ਦੋਸਤੋ, ਸਰਦਾਰ ਪਰਮਿੰਦਰ ਸਿੰਘ ਜੀ ਸੋਮਾ ਤੇ ਸਾਰੀ ਇਹਨਾਂ ਦੀ ਟੀਮ ਦਾ ਮੈਂ ਰਿਣੀ ਆ। ਧੰਨਵਾਦ ਲਈ ਕੋਈ ਲਫ਼ਜ਼ ਨਹੀਂ। ਇਹ ਸਮਾਂ ਹੁੰਦਾ, ਕਈ ਵਾਰੀ ਆਪਾਂ ਅਕਸਰ ਦੇਖਦੇ ਹਾਂ ਪਰਿਵਾਰਾਂ ਦੇ ਵਿੱਚ ਵੀ ਕੁੜੱਤਣ ਵਾਲੇ ਮਾਹੌਲ ਪੈਦਾ ਹੋ ਜਾਂਦੇ ਆ, ਸੱਕੇ ਭਰਾਵਾਂ ਦੇ ਵਿੱਚ ਕੁੜੱਤਣ ਆ ਜਾਂਦੀ ਹੈ, ਪਰ time is a great healer. ਸਮਾਂ ਸਾਰੇ ਜ਼ਖਮ ਭਰਦਾ। ਸਮੇਂ ਨੇ ਜ਼ਖਮ ਭਰੇ ਆ। ਦੋਨੋਂ ਹੱਥ ਜੋੜ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ, ਸੰਗਤ ਦਾ ਧੰਨਵਾਦ, ਸੋਮਾ ਜੀ ਦੇ ਸਾਰੇ ਸਾਥੀਆਂ ਦਾ, ਪਰਿਵਾਰ ਦਾ ਧੰਨਵਾਦ। ਅਸੀਂ 2 ਦਿਨ ਪਹਿਲਾਂ ਦੁਪਹਿਰ ਦੇ ਖਾਣੇ ਦੇ ਉੱਤੇ ਇਕੱਠੇ ਹੋਏ ਦੋਸਤ, ਜਿਹਦੇ ਵਿੱਚ ਸੋਮਾ ਜੀ, ਸਾਡੇ ਹੋਰ ਚਾਰ ਕੌਂਸਲਰ ਜਿਹੜੇ ਨਿਖੜ ਗਏ ਸੀਗੇ, ਜਿਹੜੇ ਇਹ ਕਹਿ ਦਈਏ ਵੀ ਕੋਈ ਨਾ ਕੋਈ ਕਿਸੇ ਨਾ ਕਿਸੇ ਕੁੜੱਤਣ ਦੇ ਵਿੱਚ ਆ ਕੇ ਇਸ ਜਥੇ ਟੀਮ ਤੋਂ ਬਾਹਰ ਹੋ ਗਿਆ ਸੀ। ਇਹ ਪੰਜ ਛੇ ਦੋਸਤਾਂ ਨੇ ਦੁਪਹਿਰ ਦਾ ਖਾਣਾ ਇੱਕ ਦੋਸਤ ਦੇ ਘਰੇ ਸਾਂਝਾ ਕੀਤਾ। ਗੁੱਭ ਗੁਬਾਰ ਹੁੰਦੇ ਆ ਨਾ, ਆਪਾਂ ਕਈ ਵਾਰੀ ਕਹਿ ਦਿੰਦੇ ਆ ਵੀ ਇਹ ਗੁੰਮ ਸੁੰਮ ਜਿਹਾ ਹੋਇਆ ਬੈਠਾ, ਜਿੰਨੀ ਦੇਰ ਤੱਕ ਇਹ ਬੋਲਦਾ ਨਹੀਂ, ਆਪਣਾ ਗੁੱਭ ਗੁਬਾਰ ਨਹੀਂ ਕੱਢਦਾ, ਉਨੀ ਦੇਰ ਤੱਕ ਗੱਲ ਜਿਹੜੀ ਆ ਸਿਰੇ ਨਹੀਂ ਚੜ੍ਹਦੀ। ਫਿਰ ਉੱਥੇ ਗੁੱਭ ਗੁਬਾਰ ਚੰਗੇ ਨਿਕਲੇ ਸਾਰਿਆਂ ਦੇ। ਗੁੱਭ ਗੁਬਾਰ ਨਿਕਲਣ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਹੁਣ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ। ਮੈਂ ਯਾਰ ਮੇਰੀ ਗੱਲ ਸੁਣ ਲਓ, 6-7 ਸਾਲ ਦਾ ਅਰਸਾ ਹੋ ਗਿਆ। ਪੰਜਾਬੀ ਦੀ ਕਹਾਵਤ ਹੈ ਵੀ ਮੱਛੀ ਪੱਥਰ ਚੱਟ ਕੇ ਮੁੜਦੀ ਹੈ। ਤੁਸੀਂ ਵੀ ਚੱਟ ਲਿਆ ਤੇ ਮੈਂ ਵੀ ਚੱਟ ਲਿਆ। ਤੁਹਾਨੂੰ ਵੀ ਪਤਾ ਲੱਗ ਗਿਆ ਆਪਣੇ ਤੇ ਬਗਾਨੇ ਦਾ, ਮੈਨੂੰ ਵੀ ਪਤਾ ਲੱਗ ਗਿਆ ਆਪਣੇ ਤੇ ਬਗਾਨੇ ਦਾ। ਨਵਾਂ 9 ਦਿਨ ਤੇ ਪੁਰਾਣਾ 100 ਦਿਨ। ਮੈਂ ਕਿਹਾ ਤੁਸੀਂ ਮੇਰਾ ਹੱਥ ਫੜ ਕੇ, ਕੋਈ ਪ੍ਰਧਾਨ ਨਹੀਂ, ਸਿਮਰ ਕਹਿ ਕੇ, ਇਹ ਆਪਣਾਪਨ ਆ, ਪਰਿਵਾਰ ਆ, ਭਰਾ ਆ। ਤੇ ਮੇਰਾ ਖਿਆਲ ਆ ਵੀ 5-6 ਸਾਲ ਦੇ ਅਰਸੇ ਦੇ ਵਿੱਚ ਜਿੱਥੇ ਮੈਨੂੰ ਤੰਗੀਆਂ, ਤਕਲੀਫਾਂ, ਪਰੇਸ਼ਾਨੀਆਂ ਤੇ ਤੁਹਾਨੂੰ ਵੀ ਘੱਟ ਨਹੀਂ ਰਹੀਆਂ। ਸੋ ਮੈਂ ਅਖੀਰ ਦੇ ਵਿੱਚ ਇਹ ਬੇਨਤੀ ਕੀਤੀ ਵੀ ਹੁਣ ਗੁਰੂ ਕਿਰਪਾ ਕਰੇ, ਆਪਾਂ 50 ਸਾਲ ਤੋਂ ਉੱਤੇ ਵਾਲੇ ਆ, 15 ਸਾਲ, 10 ਸਾਲ ਬਾਕੀ ਤਾਂ ਹੈ, ਬਾਬੇ ਦੇ ਹੱਥ ਵੱਸ ਆ ਵੀ ਸਵਾਸਾਂ ਦੀ ਪੂੰਜੀ ਕਿੰਨੀ ਆ, ਪਰ ਜਿਹੜੀ ਅਗਰੈਸਿਵ ਜਿਹੀ ਉਮਰ ਹੁੰਦੀ ਆ ਨਾ ਸੰਗਤ ਦੀ ਸੇਵਾ ਦੇ ਮੁਕਾਮ ਨੂੰ ਸਿਰੇ ਚਾੜ੍ਹਨ ਵਾਲੀ, ਉਹ ਇੰਨੀ ਕੁ ਆ ਵੀ ਆਪਾਂ 15-20 ਸਾਲ ਯਾਰ 10-15 ਸਾਲ ਹੈਗੇ ਆ, ਤੇ ਐਟਲੀਸਟ ਜਿਹੜਾ ਆਪਾਂ ਹੁਣ ਮੱਛੀ ਪੱਥਰ ਚੱਟ ਕੇ ਮੁੜਨ ਵਾਲਾ ਸਲੋਗਨ ਹੈਗਾ ਨਾ, ਮੇਰਾ ਨਹੀਂ ਖਿਆਲ ਇਹ 15-20 ਸਾਲ ਹੁਣ ਕੋਈ ਦੋਸਤ ਖੱਬਾ ਸੱਜਾ ਕਰੂਗਾ, ਕਿਉਂਕਿ ਆਪਾਂ ਸਾਰਿਆਂ ਨੇ ਅਲੱਗ ਰਹਿ ਕੇ ਬਿਟਰ ਐਕਸਪੈਰੀਮੈਂਟ ਲਏ ਆ, ਕੜਵੇ ਤਜਰਬੇ ਲਏ ਆ। ਅਸੀਂ ਦੇਖਿਆ ਕਿ ਜਿਹੜੇ ਉਂਗਲਬਾਜ਼ ਲੋਕ ਆ, ਅੱਗ ਲਾਈ ਡੱਬੂ ਕੰਧ ਤੇ ਵਾਲੇ ਲੋਕ ਆ, ਉਹਨਾਂ ਨੇ ਆਪਣਾ ਉੱਲੂ ਸਿੱਧਾ ਕਰਨ ਵਾਸਤੇ, ਉਹਨਾਂ ਨੇ ਆਪਣਾ ਮਨੋਰਥ ਕੱਢਣ ਵਾਸਤੇ ਸਾਨੂੰ ਕਿਸ ਤਰੀਕੇ ਨਾਲ ਟੂਲ ਬਣਾ ਕੇ ਯੂਜ਼ ਕੀਤਾ। ਸੋ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਜਦੋਂ ਮੈਂ ਬਾਹਰ ਗੱਡੀ ਖੜ੍ਹੀ ਕਰਕੇ ਦੋਸਤਾਂ ਨੂੰ ਮਿਲਿਆ ਤੇ ਚਿਹਰੇ ਦੇ ਉੱਤੇ ਇੱਕ ਅਲੱਗ ਕਿਸਮ ਦਾ ਸਾਰਿਆਂ ਦੇ ਜੋਸ਼ ਤੇ ਉਤਸ਼ਾਹ ਸੀਗਾ। ਇੱਕ ਖੁਸ਼ੀਆਂ ਤੇ ਖੇੜੇ, ਜਿਹੜਾ ਦਿਲ ਦੀ ਖੁਸ਼ੀ ਹੁੰਦੀ ਹੈ ਨਾ, ਉਹਦੇ ਪ੍ਰਭਾਵ ਤੁਰੰਤ ਫੇਸ ਦੇ ਉੱਤੇ ਆਉਂਦੇ ਆ। ਮੈਂ ਉਹ ਅਨੁਭਵ ਕੀਤਾ। ਸੋ ਜਿੱਥੇ ਮਿਹਰਬਾਨੀ ਆ, ਉੱਥੇ ਨਾਲ ਦੀ ਨਾਲ ਜਿਹੜੇ ਹੁਣ 14 ਦਿਨ ਆਪਣੇ ਕੋਲੇ ਆ ਚੋਣ ਪ੍ਰਚਾਰ ਦੇ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਮੈਂ ਤੁਹਾਨੂੰ ਕਹਾਂ ਤੇ ਮੇਰਾ ਖਿਆਲ ਜਿਹੜਾ ਤੁਸੀਂ ਵਿਸ਼ਵਾਸ ਤੇ ਟਰਸਟ ਸਾਡੇ ਵਿੱਚ ਰੱਖਦੇ ਹੋ ਨਾ, ਤੇ ਫਿਰ ਮੈਂ ਉਸ ਵਿਸ਼ਵਾਸ ਨੂੰ ਪਤਲਾ ਕਰੂੰਗਾ ਜੇ ਮੈਂ ਤੁਹਾਨੂੰ ਕਹਿਣ ਲੱਗ ਜਾਵਾਂ ਵੀ ਤੁਸੀਂ ਰਾਜੇ ਨੂੰ ਵੋਟ ਪਾਇਓ। ਇਹ ਤੁਹਾਡੇ ਦਿੱਤੇ ਅਸੀਸ ਤੇ ਪਿਆਰ ਦਾ ਨਿਰਾਦਰ ਹੋਊਗਾ। ਮੈਂ ਸਿਰਫ ਇੰਨੀ ਬੇਨਤੀ ਕਰਨੀ ਆ, ਤੁਹਾਡਾ ਸਰਕਲ ਬਹੁਤ ਵੱਡਾ, ਵਪਾਰਕ ਸਰਕਲ ਆ, ਪਰਿਵਾਰਕ ਸਰਕਲ ਆ, ਸਮਾਜਿਕ ਸਰਕਲ ਆ, ਰਿਸ਼ਤੇਦਾਰੀਆਂ ਦਾ। ਉਸ ਸਰਕਲ ਦੇ ਵਿੱਚ ਜਾ ਕੇ ਇੱਕ ਸਾਡੇ ਸਾਰੇ ਧੜੇ ਵੱਲੋਂ, ਗਰੁੱਪ ਵੱਲੋਂ ਇਹ ਜ਼ਿੰਮੇਵਾਰੀ ਦੇ ਨਾਲ ਵਚਨ ਦੇ ਕੇ ਆਇਓ ਵੀ ਜਿਹੜਾ ਕੰਮ ਅੱਜ ਤੋਂ 2 ਸਾਲ, 3 ਸਾਲ ਪਹਿਲਾਂ ਚਾਰ ਉਂਗਲਾਂ ਦੀ ਚਿੱਟ ਵਾਲਾ ਚੱਲਦਾ ਸੀਗਾ ਨਾ, ਜੇ ਉਹ ਕੰਮ ਇਸ ਬੈਲਟ ਦੇ ਵਿੱਚ ਦੁਬਾਰਾ ਚਾਲੂ ਕਰਨਾ ਤੇ ਰਾਜੇ ਵੜਿੰਗ ਨੂੰ ਵੋਟ ਪਾ ਦਿਓ।
ਬੋਲੇ ਸੋ ਨਿਹਾਲ।
ਪਤਾ ਲੱਗ ਜਾਂਦਾ ਜਦੋਂ ਬੰਦਾ ਗੈਰ ਹਾਜ਼ਰ ਹੁੰਦਾ, ਆਪਣੇ ਚੋਂ ਕੋਈ ਵਿਦੇਸ਼ ਚਲਿਆ ਜਾਵੇ ਨਾ, ਤੇ ਫਿਰ ਉਹਦੀ ਕਮੀ ਦਾ ਅਹਿਸਾਸ ਹੁੰਦਾ ਵੀ ਉਹਦੇ 'ਚ ਗੁਣ ਕੀ ਸੀਗੇ। 2 ਸਾਲ ਹੋ ਗਿਆ ਡੁਪਲੀਕੇਟ ਲੋਕਾਂ ਦੇ ਝਾੜੂ ਦਾ ਤੀਲਾ ਕੀਤੇ ਨੂੰ, ਖਿੱਲਿਆ ਤੁਰਿਆ ਫਿਰਦਾ। ਹਰ ਦਫ਼ਤਰ ਦੇ ਵਿੱਚ ਹਾਹਾਕਾਰ ਆ। ਕੋਈ ਰਜਿਸਟਰੀ ਕਰਾਉਣ ਜਾਂਦਾ ਤੇ ਲੇਰਾਂ ਮਾਰਦਾ ਮਾਤੜ, ਕੋਈ ਨਗਰ ਨਿਗਮ 'ਚ ਜਾਂਦਾ ਤੇ ਹੱਡ ਚੀਰਦੇ ਆ। ਖੁੰਢਾ ਉਸ ਤਰ੍ਹਾਂ ਲਈ ਬੈਠਿਆ, ਕਿਸੇ ਮਾਤੜ ਨੇ ਕਮਰਾ ਬਣਾਉਣਾ, ਦੁਕਾਨ ਬਣਾਉਣੀ ਆ, ਮੁਸੀਬਤਾਂ ਦੇ ਪਹਾੜ ਆ। ਕੋਈ ਚੌਂਕੀ ਥਾਣੇ ਜਾਂਦਾ, ਗੱਲ ਹੀ ਛੱਡ ਦਿਓ। ਹਾਹਾਕਾਰ ਦਾ ਮਾਹੌਲ ਆ। ਤੁਹਾਡੀ ਵੋਟ ਦੀ ਤਾਕਤ ਤੁਹਾਡੇ ਵਾਸਤੇ ਇਹ ਕਨਸੈਪਟ ਸੀਗਾ ਸਾਡੇ ਗਰੁੱਪ ਦਾ। ਇਹ ਕਨਸੈਪਟ ਰਿਹਾ ਕਿ ਅਸੀਂ ਤੁਹਾਡੀ ਵੋਟ ਦੇ ਨਾਲ ਕਦੇ ਗਦਾਰੀ ਧੰਦਾ ਨਹੀਂ ਕੀਤਾ। ਅਸੀਂ ਤੁਹਾਡੀ ਵੋਟ ਦੇ ਨਾਲ ਦੇਸ਼ ਭਗਤੀ ਦਾ ਜਜ਼ਬਾ ਲੈ ਕੇ 20 ਸਾਲ ਨੀਲੀ ਬੱਤੀ ਨਹੀਂ ਵੜਨ ਦਿੱਤੀ ਇਹਨਾਂ ਏਰੀਆ ਦੇ ਵਿੱਚ। ਕੋਈ ਮੈਨੂੰ ਬਾਂਹ ਖੜ੍ਹੀ ਕਰਕੇ ਕਹਿ ਦੇਵੇ ਕਿ 20 ਸਾਲ ਦੇ ਅਰਸੇ 'ਚ ਕਿਸੇ ਸਰਕਾਰੀ ਅਧਿਕਾਰੀ ਅਫਸਰ ਨੇ ਲੋਕਾਂ ਨੂੰ ਤੰਗ ਕੀਤਾ ਹੋਵੇ। ਅਸੀਂ ਵਾਚਮੈਨਸ਼ਿਪ ਕੀਤੀ ਆ, ਅਸੀਂ ਚੌਕੀਦਾਰਾ ਕੀਤਾ ਤੁਹਾਡੀ ਵੋਟ ਦੀ ਤਾਕਤ ਦੇ ਨਾਲ। ਤੇ ਹੁਣ 2 ਸਾਲਾਂ 'ਚ ਕੀ ਆ? ਆ ਦੁਕਾਨਦਾਰ ਵੀਰਾਂ ਨੂੰ ਪੁੱਛ ਕੇ ਦੇਖ ਲਓ, ਸਵੇਰੇ ਕਦੇ ਸੇਲ ਟੈਕਸ ਵਾਲਾ ਆ ਗਿਆ, ਕਦੇ ਲੇਬਰ ਵਾਲੇ ਆ ਗਏ, ਕਦੇ ਨਾਪ ਤੋਲ ਵਾਲਾ ਆ ਗਿਆ, ਕਦੇ ਬਿਜਲੀ ਵਿਭਾਗ ਆ ਗਿਆ, ਕਦੇ ਪੋਲੂਸ਼ਨ ਬੋਰਡ ਵਾਲੇ ਆ ਗਏ। ਤੇ 20 ਸਾਲ ਵੜਿਆ ਸੀ ਕੋਈ? ਮੈਂ ਡੰਕੇ ਦੀ ਚੋਟ ਨਾਲ ਹਿੱਕ ਥਾਪੜ ਕੇ ਗੱਲ ਕਹਿ ਸਕਦਾ। ਅੱਜ ਲੋਕ ਜਿਹੜੇ ਇਸ ਟੀਮ ਨੇ ਕੰਮ ਕੀਤੇ, ਉਹਨੂੰ ਸ਼ਿੱਦਤ ਦੇ ਨਾਲ ਮਿਸ ਕਰ ਰਹੇ ਆ, ਮਹਿਸੂਸ ਕਰ ਰਹੇ ਆ ਵੀ ਯਾਰ ਕਿੱਥੇ ਚਲੇ ਗਿਆ ਉਹ ਕਨਸੈਪਟ। ਉਸ ਕਨਸੈਪਟ ਨੂੰ ਦੁਬਾਰਾ ਸੰਗਤ ਦੇ ਸੇਵਾ ਦੇ ਇਮਾਨਦਾਰੀ ਵਾਲੇ ਮਿਸ਼ਨ ਨੂੰ ਦੁਬਾਰਾ ਤੋਂ ਲੈ ਕੇ ਆਉਣ ਲਈ ਆਪੋ ਆਪਣੇ ਸਰਕਲ 'ਚ ਜਾ ਕੇ ਪ੍ਰਚਾਰ ਕਰਿਓ ਕਿ ਹੁਣ ਚੰਗੇ ਲੋਕ ਇਕਜੁੱਟ ਹੋਏ ਆ, ਜਿਨ੍ਹਾਂ ਨੇ 20 ਸਾਲ ਟ੍ਰੇਲਰ ਚਲਾ ਕੇ ਦਿਖਾਇਆ ਵੀ ਇਹ ਰਾਜਨੀਤੀ ਦੇ ਅੰਦਰ ਇਮਾਨਦਾਰ ਨੁਮਾਇੰਦੇ ਆ ਜਾਂਦੇ ਆ ਤੇ ਫਿਰ ਕਿਵੇਂ ਲੋਕ ਮੌਜਾਂ ਕਰਦੇ ਆ ਤੇ ਫਿਰ ਕਿਵੇਂ ਬੇਈਮਾਨ ਕਰਪਟ ਅਫਸਰ ਜਿਹੜੇ ਖੁੱਡਾਂ 'ਚ ਵੜਦੇ ਆ। ਸੋ ਟੀਮ ਦੁਬਾਰਾ ਹਾਜ਼ਰ ਹੋਈ ਆ। ਸਨਿਮਰ ਬੇਨਤੀ ਕਰਕੇ ਆਇਆ ਵੀ ਇਹ ਵੋਟ ਰਾਜੇ ਵੜਿੰਗ ਨੂੰ ਜ਼ਰੂਰ ਪੈਣੀ ਆ, ਪਰ ਤਰਾਰਾ ਜਿਹੜਾ ਕੰਮ ਦਾ ਉਹ ਤੁਸੀਂ ਆਹ ਟੀਮ ਕੋਲੋਂ ਹੀ ਲੈਣਾ, ਚਾਹੇ ਸੋਮਾ ਤੇ ਚਾਹੇ ਬੈਂਸ ਹੈ, ਚਾਹੇ ਕੋਈ ਹੋਰ ਦੋਸਤ ਹੈ, ਜ਼ਿੰਮੇਵਾਰੀ ਸਾਡੀ ਆ। ਸੋ ਮੈਂ ਤੁਹਾਡਾ ਜ਼ਿਆਦਾ ਵਕਤ ਨਹੀਂ, ਕਿਉਂਕਿ ਅੱਜ ਕੰਮ ਵਾਲਾ ਦਿਨ ਆ, ਇੰਨੀ ਕੁ ਸਨਿਮਰ ਬੇਨਤੀ ਕਰਕੇ ਮੈਂ ਤੁਹਾਡੇ ਕੋਲੋਂ ਇਜਾਜ਼ਤ ਮੰਗਦਾ ਵੀ ਇਹ ਜਿਹੜੇ ਹੁਣ 14-15 ਦਿਨ ਹੈਗੇ ਆ ਚੋਣ ਪ੍ਰਚਾਰ ਵਾਲੇ, ਇਹ ਡਟ ਕੇ ਜਿੱਥੇ ਜਿੱਥੇ ਤੁਹਾਡਾ ਸਰਕਲ ਆ ਜਾ ਕੇ ਸਨਿਮਰ ਬੇਨਤੀ, ਜਿੱਥੇ ਸੋਮਾ ਜੀ ਨੂੰ ਲੈ ਕੇ ਜਾਣ ਦੀ ਜ਼ਰੂਰਤ ਹੈ, ਮੈਨੂੰ ਲੈ ਕੇ ਜਾਣ ਦੀ ਜ਼ਰੂਰਤ ਹੈ, ਸਾਡੇ ਕੋਲੋਂ ਕਿਸੇ ਨੂੰ ਫੋਨ ਕਰਾਉਣ ਦੀ ਜ਼ਰੂਰਤ ਆ, ਨਿਰਸੰਕੋਚ ਸਾਨੂੰ ਦੱਸਦੇ ਰਹੋ। ਅਸੀਂ ਅਕੋਰਡਿੰਗਲੀ ਜੋ ਤੁਸੀਂ ਸਾਨੂੰ ਸੁਜੈਸਟ ਕਰੋਗੇ, ਅਸੀਂ ਅਕੋਰਡਿੰਗਲੀ ਤੁਹਾਡੇ ਦਿੱਤੇ ਸੁਝਾਵਾਂ ਦੇ ਉੱਤੇ ਅਮਲ ਕਰਾਂਗੇ। ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਵੱਡੀ ਸਫਲਤਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।